ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਈ ਨੂੰ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੇ ਪਹੁੰਚੇ ਆ ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ, ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ, ਕਨਫਰਮ ਕਰਾਂਗੇ ਵੀ ਕਿਹੜੀ ਵੱਛੀ ਕਿਹੜੇ ਸੀਮਨ ਦੀ ਆ, ਕੀ ਰਿਕਾਰਡ ਆ। ਬਹੁਤ ਚੰਗੀਆਂ ਬਰੀਡ ਵਾਲੀਆਂ ਵੱਛੀਆਂ ਵੀਰ ਕੋਲੇ ਤੇ ਬਹੁਤ ਸੋਹਣੇ ਨਗ ਆ। ਤੇ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਕਰਾਉਂਦੇ ਆ ਗੱਲਬਾਤ ਬਾਈ ਦੇ ਨਾਲ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਸੱਜਣੋ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈਗਾ ਜੀ 6280789197, ਤੇ ਵੀਡੀਓ ਨਾਲ ਜੁੜੇ ਰਹੋ। ਕਰਾਉਂਦੇ ਲਵਪ੍ਰੀਤ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ, ਆਪਣਾ ਐਡਰੈਸ ਕਨਫਰਮ ਕਰੋ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਆ ਬਾਈ।
ਬਰਗਾੜੀ ਆ।
ਹਾਂ ਬਾਈ।
ਤੇ ਖੇਤਾਂ 'ਚ ਘਰ ਆ ਬਾਈ ਦਾ, ਸਰੀਏ ਵਾਲੀ ਸੜਕ ਦੇ ਉੱਤੇ, ਹੈ ਨਾ?
ਜੇ ਕੋਈ ਇਧਰੋਂ ਆਉਂਦਾ ਸੁਖਾਨੰਦ ਤੋਂ, ਫਿਰ ਸਰੀਏ ਵਾਲੀ ਸੜਕ ਤੇ ਘਰ ਆ ਬਾਈ। ਜੇ ਕੋਈ ਇਧਰੋਂ ਬਾਜਾਖਾਨਾ ਬਰਨਾਲਾ ਰੋਡ ਤੋਂ ਆਉਂਦਾ ਹਨਾ, ਤੇ ਫਿਰ ਐਂ ਲਾ ਲਓ ਸਰੀ ਵਾਲੋ ਸੁਖਾਨੰਦ ਵਾਲੀ ਸੜਕ ਤੇ ਘਰ ਆ ਬਾਈ, ਖੇਤਾਂ 'ਚ ਘਰ ਆ।
ਠੀਕ ਹੈ, ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਬੋਲ ਦੇ ਵੀਰੇ ਆਪਦਾ।
ਮੋਬਾਈਲ ਨੰਬਰ 98729 57848 ਬਾਈ।
ਠੀਕ ਹੈ ਜੀ। ਤੇ ਵੀਰੇ, ਆਪਾਂ ਵੀਡੀਓ ਪਾਈ ਸੀ ਪਰਸੋਂ ਹੀ, ਹੈ ਨਾ? ਤੇ ਵਧੀਆ ਰਿਹਾ ਰਿਸਪੌਂਸ? ਕੱਲ ਹੀ ਪਾਈ ਸੀ, ਹੈ ਨਾ?
ਹਾਂ, ਕੱਲ ਪਾਈ ਸੀ।
ਤੇ ਵਧੀਆ ਰਿਹਾ ਰਿਸਪੌਂਸ?
ਹਾਂਜੀ ਹਾਂ ਬਈ, ਬੇਅੰਤ ਆਪਾਂ ਯਾਰ ਲੋਕਾਂ ਦਾ ਬਈ ਦੇਣ ਨਹੀਂ ਦੇ ਸਕਦੇ ਹਨਾ।
ਸਹੀ ਗੱਲ ਆ।
ਐਂ ਆਪਾਂ ਇਕੱਲੇ ਦਾ ਕਾਰੋਬਾਰ ਨਹੀਂ ਕਰਦੇ ਬੱਚਿਆਂ ਦਾ, ਬਥੇਰੇ ਜਾਣੇ
ਇਹ ਤਾਂ ਹੈ, ਪਰ ਪਿਆਰ ਹੁੰਦਾ ਕਿਸੇ ਨਾਲ ਬੰਦੇ ਨਾਲ, ਵਿਸ਼ਵਾਸ।
ਆਪਾਂ ਮਾਲਕ ਤੋਂ ਡਰ ਕੇ ਗੱਲ ਕਰਦੇ, ਰੱਬ ਦੀ ਬਈ ਹੱਥ 'ਚ ਹੋਣਾ ਚਾਹੀਦਾ ਹਨਾ।
ਸਹੀ ਗੱਲ ਆ।
ਤੇ ਤੂੰ ਐਂ ਦੇਖ ਲਾ, ਅੱਜ ਵੀ ਸੱਤ ਸੀ ਹਨਾ, ਦੋ ਹੁਣ ਵੇਚਤੀਆਂ।
ਦੋ ਵੇਚਤੀਆਂ ਬਾਈ ਨੇ ਹੁਣੇ, ਹੁਣ ਮੇਰੇ ਖੜੇ ਤੋਂ ਸੌਦਾ ਹੋਇਆ।
ਕੱਲ ਨੂੰ ਹੋਰ ਆਈ ਜਾਂਦੀਆਂ।
ਤੇ ਬਹੁਤ ਸੋਹਣੇ ਨਗ ਆ। ਰੂਟੀਨ ਦੇ ਵਿੱਚ ਹੀ ਮੰਨ ਕੇ ਚੱਲੋ ਵੀ ਜਦੋਂ ਮਰਜ਼ੀ ਕੋਈ ਵੀ ਭਰਾ ਆ ਸਕਦਾ, ਘੱਟੋ ਘੱਟ ਕਮ ਸੇ ਕਮ ਪੰਜ ਸੱਤ ਨਗ ਤਾਂ ਵੀਰ ਕੋਲੇ ਘਰੇ ਹੁੰਦੇ ਹੁੰਦੇ ਆ, ਹੈ ਨਾ ਲਵਪ੍ਰੀਤ?
ਹਾਂ ਬਈ, ਹੁਣ ਬਾਬੇ ਦੀ ਕਿਰਪਾ ਨਾਲ ਵੀ
ਮਾਲ ਤਾਂ ਵੀ ਵੀਡੀਓ ਤੇ ਵਿਕ ਜਾਣਾ, ਊਂ ਵੀ ਵਿਕ ਜਾਂਦਾ, ਪਰ ਇਉਂ ਵੀ ਜਿਹੜੇ ਭਰਾਵਾਂ ਦੇ ਨਾਲ ਮੰਨ ਕੇ ਚੱਲ ਬਣਿਆ ਜੁੜਿਆ ਕੰਮ।
ਪਤਾ ਕੀ ਹੈ ਕਿ ਅਸੀਂ ਬਥੇਰੇ ਭਰਾਵਾਂ ਦੇ ਫੋਨ ਆਈ ਜਾਂਦੇ ਸੀ, ਪਰ ਪਤਾ ਚੱਕਰ ਕੀ ਹੁੰਦਾ ਬਈ, ਐ ਨਹੀਂ ਹੁੰਦਾ ਬਈ, ਵੀਡੀਓ ਤੇ ਐ ਹੁੰਦਾ ਬਈ ਚੱਲ ਨਵੇਂ ਭਰਾਵਾਂ ਨੂੰ ਵੀ ਪਤਾ ਲੱਗਦਾ ਬਈ ਬੱਚੀਆਂ ਹੁੰਦੀਆਂ। ਇਹਦਾ ਕਾਈ
ਆਪਾਂ ਨਵੇਂ ਭਰਾਵਾਂ ਦੀ ਸਪੋਰਟ ਕਰਨੀ ਆ, ਬਾਂਹ ਫੜਨੀ ਆ, ਵੀ ਜਿਹੜੇ ਭਰਾਵਾਂ ਨੂੰ ਸ਼ੌਂਕ ਵੀ ਆ ਤੇ ਇੱਕ ਦੋ ਪਸ਼ੂ ਨਵੇਂ ਰੱਖਣੇ ਆ, ਉਹਨਾਂ ਨੂੰ ਜ਼ਰੂਰ ਰੇਟ ਵੀ ਜਾਇਜ਼ ਦਿਆ ਕਰੋ ਤੇ ਕੁਆਲਿਟੀ ਚੀਜ਼ ਦਿਆ ਕਰੋ ਵਧੀਆ ਅਗਲੇ ਨੂੰ।
ਹੁਣ ਆਪਾਂ ਬਈ ਬੇਅੰਤ ਪਤਾ ਕੀ ਚੱਕਰ, ਆਪਣਾ ਅਗਲਾ ਕਹਿੰਦਾ ਵੀ ਯਾਰ ਇਹ ਪਤਾ ਨਹੀਂ ਕਿਹਨੂੰ ਬੱਚੀਆਂ ਵੇਚਦਾ ਬਈ, ਇੰਨੀਆਂ ਐ ਮਿੰਟ 'ਚ ਵੇਚ ਦਿੰਦਾ।
ਹਾਂ।
ਕਿਉਂਕਿ ਆਪਾਂ ਬਈ ਐ ਲੋਕਾਂ ਨੂੰ ਵੜਦੇ ਨਹੀਂ ਗੇ।
ਸਹੀ ਗੱਲ। ਜਾਇਜ਼ ਹੁੰਦੇ ਆ ਰੇਟ ਲਵਪ੍ਰੀਤ, ਬਾਕੀ ਤਸੱਲੀ ਹੋਵੇ ਪਸ਼ੂ ਦੀ, ਹੈ ਨਾ?
ਹੁਣ ਆਪਣੇ ਕੋਲੇ ਬੱਚੀਆਂ ਦੇ ਲਾਈਕ ਦਵਾਈ ਜੀ ਬਾਈ।
ਬਹੁਤ ਸੋਹਣੀਆਂ ਬੱਚੀਆਂ ਦੇਖੋ ਜੀ, ਕਰਾਉਂਦੇ ਆਪਾਂ, ਦਿਖਾਵਾਂਗੇ ਲਵਪ੍ਰੀਤ ਇਹ 2 ਨੰਬਰ ਤੇ। ਵੀਡੀਓ ਦੇ ਨਾਲ ਸੱਜਣੋ ਬਣੇ ਰਹੋ। ਤੇ ਲਵਪ੍ਰੀਤ, ਜਿਹੜੀ ਪਹਿਲੇ ਨੰਬਰ ਤੇ ਵੱਛੀ ਵੀਰੇ, ਕੀ ਡਿਟੇਲ ਆ ਜੀ?
ਬਈ ਬੇਅੰਤ, ਇਹ ABS ਦੇ ਸੀਮਨ ਦੀ ਗੈਲੈਕਸੀ ਦੀ ਦੱਸੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਫੇਸ
ਫੇਸ ਕੁਆਲਿਟੀ ਦੇਖੋ ਸੱਜਣੋ, ਐ ਮੈਂ ਕਿਹਾ ਪੂਰਾ ਨਖਰਾ ਨੁਖਰਾ ਵੱਛੀ ਦਾ, ਨਿੱਕਾ ਕੰਨ ਹੈ ਗੋਲ ਤੇ ਬੋਦੀ ਵਾਲੀ ਵੱਛੀ ਆ। ਜਿਵੇਂ ਅਗਲਾ ਕਹਿ ਦਿੰਦਾ ਕੌਲੀ 'ਚ ਪਾਣੀ ਪਿਆ ਲਾ, ਕੌਲੀ 'ਚ ਪਾਣੀ ਪੀਣ ਵਾਲਾ ਕੰਮ ਹੀ ਆ। ਬਿਲਕੁਲ ਛੋਟਾ ਫੇਸ ਆ। ਹਾਂ, ਨਖਰਾ ਨੁਖਰਾ ਪੂਰਾ ਆਤਾ ਸੱਜਣੋ, ਦੇਖੋ ਜੀ। ਤੇ ਬਾਕੀ ਜਿਹੜਾ ਰੰਗ ਪ੍ਰਿੰਟ ਆ, ਪੂਰੀ ਚਮਕਦਾ ਬੁੱਕਾ, ਕਿਆ ਬਾਤਾਂ ਹੀ ਆ ਯਾਰ। ਥਣ ਤਾਂ ਮੋਟੇ ਮੋਟੇ ਆ, ਡਰਾ ਨਾ ਮਾੜਾ ਜਿਹਾ, ਕੋਈ ਨਹੀਂ ਵੀਰੇ। ਵੱਛੀਆਂ ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਹੁੰਦੀਆਂ ਤੇ ਕਰਦੀਆਂ ਹੀ ਇੰਨਾ ਕੁ। ਤੇ ਵੱਛੀ ਦਾ ਨਖਰਾ ਨੁਖਰਾ ਚੰਗਾ, ਸੋਹਣੀ ਪਿੱਠ ਪੁੜੇ ਦੀ ਬਣਾਵਟ। ਖੋਲ ਲਾ ਕਰਾਈਏ ਤੋਰਾ ਚੈੱਕ ਲਵਪ੍ਰੀਤ। ਲਓ ਵੀ ਸੱਜਣੋ।
ਭੱਜੂਗੀ ਬਾਈ, ਇਹ ਨਾ ਖੁੱਲੀ ਫਿਰਦੀ।
ਠੀਕ ਹੈ। ਬਾਕੀ ਵਜਨ ਵਜੂਦ ਵੀ ਚੰਗਾ। ਕਿੰਨੀ ਉਮਰ ਦੱਸਿਆ ਵੀਰੇ ਇਹਦੀ?
ਇਹਦੀ ਉਮਰ ਹੈਗੀ ਆ ਬਾਈ 15 ਕੁ ਮਹੀਨੇ।
ਠੀਕ ਹੈ ਜੀ। ਲਓ ਵੀ ਸੱਜਣੋ, ਇਹ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੱਛੀ ਵਿਖਾਈ ਆ, ਚੰਗੀ ਜਾਤ ਪਾਤ ਹੈ। ਤੇ ਬਾਕੀ ਜਿਹੜੀ ਥੱਲਿਓਂ ਥਣ ਝੋਲੀ ਦੀ ਗੱਲਬਾਤ ਆ ਨਾ, ਇਹਦਾ ਵੱਖਰੀ ਹੋਈ ਪਈ ਆ। ਕੱਲਾ ਕੱਲਾ ਥਣ ਆ ਪੂਰੀ ਵਿੱਥੀ ਤੇ, ਤੇ ਸੋਹਣੀ ਵੱਛੀ ਹੈ, ਜਾਣੀ ਕਿ ਚੰਗੀ ਜਾਤ ਬਰੀਡ ਵਾਲੀ।
ਇਹ ਵੱਛੀ ਹੈ ਨਾ, ਇਹ ਉਹ ਬੰਦੇ ਦੱਸਦੇ, ਕਹਿੰਦੇ ਇਹ ਪਰਸੋਂ ਹੀਟ 'ਚ ਸੀ।
ਠੀਕ ਆ।
ਆਪਾਂ ਇਹਦੇ ਬਈ ਟੀਕਾ ਭਰਾਇਆ ਨਹੀਂ। ਉਹ ਕਹਿੰਦੇ ਬਈ ਪਤਾ ਕੀ ਚੱਕਰ ਆ, ਉਹਨਾਂ ਨੇ ਆਪਾਂ ਨੂੰ ਐਂ ਦੱਸਤਾ ਬਈ ਇਹ ABS ਤੇ ਗੈਲੈਕਸੀ ਸੀਮਨ ਦੀ ਆ।
ਠੀਕ ਹੈ।
ਉਹ ਕਹਿੰਦੇ ਹਨਾ ਬਈ ਅਗਲਾ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਟੀਕਾ
ਆਹੋ, ਜਿਹੜਾ ਮਰਜ਼ੀ ਅਗਲਾ ਚੁਆਇਸ ਦਾ ਆਪਦੀ ਦਾ ਭਰਾ ਸਕਦਾ ਟੀਕਾ। ਬਿਲਕੁਲ ਸੀਮਨ ਦੇ ਕਾਬਲ ਆ ਸੱਜਣੋ ਤੇ ਚੰਗਾ ਬੋਡੀ weight ਆ।
ਇਹਦਾ ਮੁੱਲ ਪੈਣਾ।
ਬਹੁਤ ਸੋਹਣੀ ਨਖਰਾ ਨੁਖਰਾ, ਮੈਂ ਕਿਹਾ ਯਾਰ ਜਾਤ ਬਰੀਡ ਪੂਰੀ ਵਧੀਆ। ਜਿਹੜਾ ਭਰਾ ਲੈ ਗਿਆ ਸੱਜਣੋ, ਵਧੀਆ ਚੰਗੀ ਕੇਅਰ ਕਰੀ ਤੇ ਬਸ ਪ੍ਰਮਾਤਮਾ ਦੀ ਕਿਰਪਾ ਨਾਲ ਗਾਂ ਬਣੀ ਹੋਈ ਪਈ ਆ। ਸੋਹਣਾ ਕੱਦ ਕਾਠ ਆ ਤੇ ਵਜਨ ਵਜੂਦ ਵੀ ਚੰਗਾ। ਬਾਕੀ ਜਿਹੜੀ ਪਿੱਠ ਪੁੜੇ ਦੀ ਬਣਾਵਟ ਆ, ਅਲੱਗ ਜਿਹੀ ਆ ਦੂਸਰੀਆਂ ਵੱਛੀਆਂ ਨਾਲੋਂ, ਐਂ ਵੀ ਜਾਣੀ ਕਿ ਖੁੱਲੇ ਜਿਹੇ ਹੱਡ ਪੈਰਾਂ ਦੀ ਆ, ਮਜ਼ਬੂਤ ਅੰਗਾਂ ਦੀ ਆ ਵੱਛੀ। ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਛੋਟਾ ਜਿਹਾ ਫੇਸ ਆ, ਬੋਦੀ ਵਾਲੀ ਵੱਛੀ ਆ, ਨਿੱਕਾ ਕੰਨ ਆ ਗੋਲ। ਲਵਪ੍ਰੀਤ, ਕੀ ਡਿਮਾਂਡ ਰਹੂ ਇਹਦੀ ਵੀਰੇ?
ਡਿਮਾਂਡ ਤਾਂ ਵੀਰੇ ਯਾਰ ਇਹ ਮੁਫਤ ਵਾਲੀ ਆ।
ਭਾਅ ਕੀ?
ਇਹਦਾ 15,500 ਰੁਪਏ।
ਸਿਰਫ ਹੀ?
ਹਾਂਜੀ, 100।
ਲਓ ਵੀ ਸੱਜਣੋ, ਮੰਨ ਕੇ ਚੱਲੋ ਵੀ 2-2.5 ਮਹੀਨਿਆਂ ਦੇ ਵਿੱਚ ਹੀ ਤੁਹਾਡੇ ਘਰੇ 15,000 ਦੇ ਵਿੱਚ ਸੱਜਣੋ ਗਾਂ ਆ ਜੂਗੀ, ਕਿਉਂਕਿ ਇਹਨੇ ਸੀਮਨ ਦੇ ਬਿਲਕੁਲ ਕਾਬਲ ਹੈ। ਜਦੋਂ ਹੁਣ ਇਹਨੇ ਹੀਟ ਕੱਢੀ ਤੇ ਸੀਮਨ ਇਹਦਾ ਆਪਦੀ ਚੁਆਇਸ ਦਾ ਜਿਹੜਾ ਮਰਜ਼ੀ ਲਾ ਲਿਓ, ਕਿਉਂਕਿ ਗਾਂ ਦੀ ਜਿਹੜੀ ਜਾਤ ਪਾਤ ਚੰਗੀ ਆ ਤੇ ਵਧੀਆ ਆਉਂਦੇ ਸਮੇਂ ਨੂੰ ਇਹਨੇ ਗਾਂ ਬਣ ਜਾਣਾ। ਰੇਟ ਸਿਰਫ ਹੀ 15,000 ਰੁਪਈਆ। ਤੇ ਲਵਪ੍ਰੀਤ, ਊਂ ਵੀ ਆਫਰ ਆਪਾਂ ਕਰਾਂਗੇ?
ਬਈ ਹਾਂ।
ਵੀ ਜਿਹੜਾ ਮੰਨ ਕੇ ਚੱਲ ਕਿਰਾਏ ਦਾ ਕਰਦੇ ਆ ਵੀ ਕੱਲਾ 15 ਕਿ ਕਿਰਾਇਆ ਵੀ ਫ੍ਰੀ?
100 ਕਿਲੋਮੀਟਰ ਕਿਰਾਇਆ ਫ੍ਰੀ।
100 ਕਿਲੋਮੀਟਰ ਕਿਰਾਇਆ ਫ੍ਰੀ ਪਰ ਪਸ਼ੂ।
ਹਾਂ, ਪਰ ਪਸ਼ੂ ਜੇ ਕੋਈ 100 ਕਿਲੋਮੀਟਰ ਤੇ ਮੰਗਾਉਂਦਾ ਬੇਅੰਤ, 2500 ਰੁਪਈਆ ਕਿਰਾਇਆ। ਤੇ ਅਗਲੇ ਨੂੰ 12,500 ਚ ਨਗੀਨਾ ਮਿਲਦਾ।
ਸਹੀ ਗੱਲ ਆ ਬਾਈ।
ਕੋਈ ਬੰਦਾ ਦੇ ਕੇ ਦਿਖਾਵੇ, ਕਾਰਟੂਨ ਦਿੰਦਾ।
ਕਮਾਲ ਦੀ ਗੱਲ ਆ ਵੀਰ ਦੀ, ਸਹੀ ਗੱਲ ਆ। ਰੇਟ ਬਿਲਕੁਲ ਹੀ ਯਾਰ ਮੁਫਤ ਦਾ, ਮੁਫਤ ਵਾਲੀ ਆ ਸੱਜਣੋ। 15,000 ਰੁਪਏ ਦੇ ਵਿੱਚ ਐਡੀ ਵੱਛੀ ਕੋਈ ਨਹੀਂ ਦਿੰਦਾ। ਬਿਲਕੁਲ ਜਾਇਜ਼ ਰੇਟ। ਜਿਹੜੇ ਵੀਰ ਜਾਇਜ਼ ਰੇਟ ਤੇ ਕੰਮ ਕਰਦੇ ਆ ਨਾ ਸੱਜਣੋ, ਕੰਮ ਵੀ ਉਹਨਾਂ ਹੀ ਭਰਾਵਾਂ ਦਾ ਦਾਤਾ ਬਾਂਹ ਫੜਦਾ, ਕਿਉਂਕਿ ਇਹ ਗੱਲਾਂ ਹੁੰਦੀਆਂ ਸਾਰੀਆਂ ਵਿਸ਼ਵਾਸ ਦੀਆਂ।
ਹਾਂਜੀ, ਹਾਂਜੀ।
ਕਿਉਂ ਲਵਪ੍ਰੀਤ? ਵੀ ਬੰਦਾ ਗਾਂਹ ਵਾਲਾ ਵੀ ਆਪਣੇ ਕੋਲ ਵਿਸ਼ਵਾਸ ਤੇ ਹੀ ਆਉਂਦਾ, ਵੀ ਉਹਨੂੰ ਚੀਜ਼ ਵੀ ਚੰਗੀ ਦੇਣੀ ਆ ਤੇ ਆਪਾਂ ਰੇਟ ਵੀ ਜਾਇਜ਼ ਦੇਣਾ।
ਕੀ ਚੱਕਰ ਆ ਯਾਰ, ਕੀ ਪਤਾ ਕਿਵੇਂ ਪੈਸੇ ਇਕੱਠੇ
ਹਾਂ, ਇਹ ਬਹੁਤ ਵੱਡੀ ਗੱਲ ਹੁੰਦੀ ਆ।
ਕਿਉਂਕਿ ਨਫਾ ਲੈਣ ਤਾਂ ਸੱਜਣੋ ਹਰੇਕ ਹੀ ਜਾਣਦਾ, ਤੇ ਪਰ ਦਾਤੇ ਦੀ ਕਿਰਪਾ ਨਾਲ ਜਿਹੜੇ ਭਰਾ ਨੂੰ ਸਬਰ ਸੰਤੋਖ ਆ, ਉਹ ਅਗਲਾ 10% ਤੇ ਵੇਚਦਾ ਤੇ ਕੰਮ ਵੀ ਲੰਮਾ ਚੱਲਦਾ। ਲਵਪ੍ਰੀਤ, ਜਿਹੜੀ 2 ਨੰਬਰ ਤੇ ਵੱਛੀ ਵੀਰੇ, ਇਹਦੀ ਕੀ ਡਿਟੇਲ?
ਦੋਨੇ ਬਈ ਇੱਕ ਫਾਰਮ ਦੀਆਂ ਇਹ ਵੱਛੀਆਂ।
ਅੱਛਾ, ਇਹ ਇੱਕੋ ਫਾਰਮ ਦੀਆਂ ਹੈ?
ਹਾਂ ਬਈ।
ਕੀ ਡਿਟੇਲ ਹੈ ਜੀ ਵੀਰੇ?
ਸਟਰਕਚਰ ਚੈੱਕ ਕਰਾਈਂ ਬੇਅੰਤ, ਵੇਖ।
ਹਾਂ, ਸੋਹਣੀ ਬਾਡੀ ਬਣਤਰ ਆ। ਮੈਂ ਕਿਹਾ ਜੀ ਬਹੁਤ ਸੋਹਣੀ ਲੰਮੀ ਲੰਜੀ ਤੇ ਧੌਣ ਧੂਣ ਪੂਰੀ ਲੰਮੀ ਹੈ ਵੱਛੀ ਦੀ। ਖੁੱਲੇ ਹੱਡ ਪੈਰਾਂ ਦੀ ਹੈ। ਬਾਕੀ ਜਿਹੜੀ ਝੋਲੀ ਹੈ ਸੱਜਣੋ, ਇਹ ਤਾਂ HF ਦੀ ਤਾਂ ਬਸ ਕਹਿਣ ਦੀ ਗੱਲ ਹੀ ਨਹੀਂ ਹੁੰਦੀ ਕੋਈ, ਐ ਪੂਰੀ ਗੱਭਣ ਵਾਲੀ ਝੋਲੀ ਆ।
ਬਾਕੀ ਬਰੀਕੀਆਂ
ਬਾਕੀ ਬਰੀਡ ਚੰਗੀ ਆ, ਪਿੰਕ ਨੋਜ਼ ਵਾਲੀ ਆ ਗਈ ਹੈ ਨਾ?
ਹਾਂਜੀ।
ਗੁਲਾਬੀ ਚਮੜੀ ਆ ਵਿੱਚੋਂ ਵੱਛੀ ਦੀ।
ਬਾਕੀ ਵੱਛੀ ਦੀ ਕੁਆਲਿਟੀ ਚੈੱਕ।
ਕੁਆਲਿਟੀ ਚੰਗੀ ਹੈ ਬਾਈ।
ਦੇਖ ਬਾਈ।
ਸੋਹਣਾ ਫੇਸ ਆ ਤੇ ਬੋਦੀ ਵਾਲੀ ਵੱਛੀ ਆ ਸੱਜਣੋ। ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ। ਜਿਹੜੇ ਭਰਾ ਨੇ ਮੰਨ ਕੇ ਚੱਲੋ ਨਵਾਂ ਕੰਮ ਕਰਨਾ ਤੇ ਕੋਈ ਨਵੇਂ ਪਸ਼ੂ ਲੈਣੇ ਆ, ਵੱਛੀਆਂ ਘਰੇ ਪਾਲਣ ਨੂੰ, ਵਧੀਆ ਸੱਜਣੋ ਤੁਹਾਡੇ ਕੋਲੇ ਆਪਸ਼ਨ ਆ।
ਹੋਰ ਵੀ ਮੈਂ ਦੱਸਣੀ ਭੁੱਲ ਗਿਆ।
ਹਾਂਜੀ।
ਉਹ ਕਹਿੰਦੇ ਅਸੀਂ ਟੀਕਾ ਇਹ ਇੰਨੇ ਮਹਿੰਗੇ ਟੀਕੇ ਦੀ ਆ, ਇਹਦੇ ਜਮਾਂਦਰੂ ਸਿੰਗ ਨਹੀਂ ਆਏ।
ਅੱਛਾ ਜੀ।
ਹਾਂਜੀ, ਹਾਂ।
ਵੀ ਜਾਣੀ ਕਿ ਹੁਣ ਇਹਦੇ ਆਏ ਨਹੀਂ ਸਿੰਗ?
ਨਾ, ਨਾ, ਨਾ।
ਹਾਂ, ਹੈਗੇ ਆ ਸੀਮਨ ਤਾਂ ਵੀਰੇ।
ਹਾਂ।
ਤੇ ਪਰ ਬਹੁਤ ਸੋਹਣੀ ਵੱਛੀ, ਕੁਆਲਿਟੀ ਚੰਗੀ ਆ। ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ। ਮੈਂ ਕਿਹਾ ਪੂਰੀ ਵਧੀਆ।
ਕੁਆਲਿਟੀ ਤਾਂ ਕੁਆਲਿਟੀ, ਆਹ ਚੀਜ਼ਾਂ ਦਾ ਬੜਾ ਮੁੱਲ ਪੈਂਦਾ ਬਾਈ।
ਉੱਪਰੋਂ ਬਿਲਕੁਲ ਸਟ੍ਰੇਟ ਆ, ਐ ਨਹੀਂ ਵੀ ਇਕੱਠੀ ਜੀ ਹੋ ਜਾਊਗੀ ਗਾਂ।
ਲੈਗ ਸਕੋਰ ਬਾਈ, ਐ ਨਹੀਂ ਲੱਤਾਂ ਜੀਆਂ ਭਿੜੀ ਜਾਣਗੀਆਂ ਬਈ, ਛਿੱਤਰ ਕੰਨੀ ਜੀ ਆ।
ਹਾਂ, ਮਜ਼ਬੂਤ ਆ ਹੱਡਾਂ ਪੈਰਾਂ ਦੀ, ਜਿੰਨੀ ਵੀ ਹੈਗੀ ਆ, ਚੰਗੀ ਆ।
ਹੁਣ ਵੇਖ ਬੇਅੰਤ।
ਜਿਹੜਾ ਭਰਾ ਮੰਨ ਕੇ ਚੱਲ ਲੈ ਕੇ ਜਾਊਗਾ, ਇੱਕ ਗੱਟਾ ਦੋ ਗੱਟੇ ਫੀਡ ਦੇ ਖਾ ਕੇ ਇਹਨੇ ਵੱਛੀ ਨੇ ਸੀਮਨ ਲੈ ਲੈਣਾ।
ਰੱਬ ਨੂੰ ਯਾਦ ਰੱਖੂ ਜਿਹਦੇ ਕੋਲੇ ਵੱਛੀ।
ਇਹ ਕਿੰਨੇ ਦੀ ਵੀਰੇ?
ਇਹ ਆਪਾਂ 18,000 ਰੁਪਈਆ ਮੁੱਲ ਆ ਇਹਦਾ ਬਾਈ।
18,000 ਰੁਪਈਆ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ।
ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ।
ਲਓ ਵੀ ਸੱਜਣੋ, 2 ਨੰਬਰ ਵਾਲੀ ਵੱਛੀ ਦਾ 18,000 ਰੁਪਈਏ ਦੇ ਵਿੱਚ ਤੁਹਾਨੂੰ ਮਿਲ ਜੂਗੀ। ਬਣਦਾ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਾਂਗੇ। 100 ਕਿਲੋਮੀਟਰ ਪਰ ਵੱਛੀ ਤੇ ਫ੍ਰੀ ਆ ਕਿਰਾਇਆ 100 ਕਿਲੋਮੀਟਰ ਦਾ।
ਨਹੀਂ ਕੈਮਰਾ ਬਾਈ ਮਾੜਾ ਜਿਹਾ ਬੇਅੰਤ।
ਹਾਂਜੀ।
ਆਪਾਂ ਚੀਜ਼ਾਂ ਚੈੱਕ ਕਰਾਉਣੇ ਆ, ਕਹਿੰਦਾ ਖਣੀ ਹੋਈ ਬਈ ਦਬੌੜ ਹੀ ਮਾਰੀ ਜਾਂਦੇ ਆ। ਆਹ ਦੇਖ ਬਾਈ, ਧੌਣ ਵੇਖ।
ਧੌਣ ਤੇ ਰੱਸੇ ਦਾ ਨਿਸ਼ਾਨ ਹੈ ਨਹੀਂਗਾ ਸੱਜਣੋ।
ਇਹਦੇ ਵੀ ਚੈੱਕ ਕਰਾ ਇਹਦਾ। ਇਹ ਤੁਰੀ ਅੱਜ ਆ, ਹੁਣ ਅੱਗੇ ਜੋ ਮੈਂ ਗੱਡੀ ਚੜ੍ਹੇ ਉਦੋਂ ਤੋਂ ਚੜ੍ਹੇ ਨਾ ਬਾਈ।
ਸਹੀ ਗੱਲ ਆ ਬਾਈ। ਦੋਨੇ ਫਾਰਮ ਦੀਆਂ ਵੱਛੀਆਂ ਬਾਈ ਕਹਿੰਦਾ।
ਹਾਂ।
ਤੇ ਇਹਦੋਂ ਅੱਗੇ ਬਾਈ ਆ ਗਈ 3 ਨੰਬਰ ਤੇ ਵੱਛੀ, ਇਹ ਵੀ ਇਹਦੀ ਡਿਟੋ ਕਾਪੀ ਹੈ ਹਨਾ। ਇਹਦੀ ਉਮਰ ਕਿੰਨੀ ਹੈ ਲਵਪ੍ਰੀਤ?
ਹੈ ਬਾਈ?
ਇਹਦੀ ਉਮਰ ਕਿੰਨੀ ਹੈ?
ਵੇਖੀਂ, ਪਹਿਲਾਂ ਥੱਲੇ ਚੈੱਕ ਕਰਾ ਬਾਈ, ਐ ਲੱਗੂ 5 ਮਹੀਨੇ ਦੀ ਗੱਭਣ।
ਜਿਵੇਂ ਗੱਭਣ ਹੁੰਦੀ ਹੈ, ਸਹੀ ਗੱਲ ਕਿਆ ਬਾਤਾਂ ਆ, ਪਿੰਕ ਨੋਜ਼ ਵਾਲੀ ਇਹ ਹੈਗੀ ਤੇ ਰੰਗ ਪ੍ਰਿੰਟ ਉਦੋਂ ਵੀ ਬਾਕਮਾਲ ਹੈ ਸੱਜਣੋ, ਬਹੁਤ ਸੋਹਣੀ ਹੈ।
ਹੈਗੀ ਹੈ ਕਿ ਨਹੀਂ?
ਚੰਗਾ ਵੱਛੀ ਦਾ ਬਾਡੀ ਬਣਤਰ ਆ, ਬਾਕੀ ਐ ਲਿੱਸੀ ਲਾਮੀ ਨਹੀਂ, ਐ ਆੜ੍ਹਤੀਆਂ ਦੇ ਸਿਰਹਾਣੇ ਵਰਗੀ ਪਈ ਆ, ਗੋਲ ਮਟੋਲ। ਚੰਗਾ ਬਾਡੀ ਵੇਟ ਆ। ਲੈ ਖੋਲ ਲਿਆ ਲਵਪ੍ਰੀਤ, ਤੋਰਾ ਕਰਾ ਚੈੱਕ ਕਰਾਂ ਦੀ ਵੱਛੀ ਦਾ। ਐ ਬੇਲ ਬੂਲ ਦੀ ਲੰਮੀ ਹੈ ਪੂਰੀ, ਨਿੱਘ ਨਰੋਈ ਆ ਸੱਜਣੋ। ਕਿੰਨੀ ਉਮਰ ਦੱਸਿਆ ਸੀ ਇਹਦੀ?
ਬੇਅੰਤ, ਇਹਦੀ ਡਿਮਾਂਡ ਆ, ਇਹਦੀ ਉਮਰ ਹੈਗੀ ਆ 7 ਮਹੀਨੇ ਤੋਂ 2-4 ਦਿਨ ਘੱਟ ਆ ਬਾਈ।
ਠੀਕ ਹੈ ਜੀ, 7 ਮਹੀਨੇ ਤੋਂ 2-4 ਦਿਨ ਘੱਟ ਆ ਸੱਜਣੋ।
ਹਾਂ ਬਾਈ।
3 ਨੰਬਰ ਤੇ ਵਿਖਾਈ ਹੈ ਇਹ ਵੱਛੀ।
ਤੇ ਚੰਗਾ ਰੰਗ ਪੰਨ, ਚਮਕ ਦਮਕ ਚੰਗੀ ਹੈ, ਸੋਹਣੀ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਹੈ। ਤੇ ਬਾਕੀ ਥੱਲਾ ਥੁੱਲਾ ਜਿਹੜਾ ਸੱਜਣੋ, ਥਣ ਝੋਲੀ ਦੀ ਓਕੇ ਦੀ ਰਿਪੋਰਟ ਆ, ਬੇਫਿਕਰ ਹੋ ਕੇ ਆ ਜਾਓ। ਚਾਰ ਹੀ ਥਣ ਆ, ਫੋੜ ਸ਼ਾਂਗ ਭੋਰਾ ਨਹੀਂ। ਕਿਉਂ ਲਵਪ੍ਰੀਤ, ਗਾਰੰਟੀ ਹੋਊਗੀ ਨਾ ਫੋੜ ਸ਼ਾਂਗ ਦੀ?
ਅਗਲੇ ਦੇ ਘਰ ਤੱਕ ਦੀ ਆ ਬਾਈ, ਕਿਉਂਕਿ ਅਗਲਾ ਆਪਣੇ ਨੂੰ ਫੋਨ ਭੂਰੇ 'ਚ ਪਿਆ ਲਾਉਂਦਾ।
ਸਹੀ ਗੱਲ ਆ ਬਾਈ, ਇਹ ਤਾਂ ਹੈ ਗੱਲ। ਬਹੁਤ ਸੋਹਣੀ ਵੱਛੀ ਆ ਸੱਜਣੋ। ਮੈਂ ਕਿਹਾ ਕਿਆ ਬਾਤਾਂ ਹੀ ਆ, ਥੱਲੋਂ ਤਾਂ ਵੱਛੀ 5-4 ਮਹੀਨਿਆਂ ਦੀ ਗੱਭਣ ਜਿਵੇਂ ਹੁੰਦੀ ਹੈ ਨਾ, ਐਦਾਂ ਦੀ ਉਹ।
ਇੱਧਰ ਲਈ ਬਾਈ ਕੈਮਰਾ, ਕਹਿਣ ਵਾਲੀ ਗੱਲ ਨਹੀਂ ਬਈ ਅਗਲਾ ਕਹਿੰਦਾ ਖਣੀ ਉਹੀ ਨਾ ਛੱਡਤਾ ਵੇ, ਵੇਖ ਹੈ ਕੋਈ ਨਿਸ਼ਾਨ?
ਇਹ ਤਾਂ ਗੱਲ ਹੈ।
ਨਿਸ਼ਾਨ ਦਿਖਾ ਦੇ।
ਪਸ਼ੂ ਤੁਰਦਾ ਹੀ ਦੱਸ ਦਿੰਦਾ ਬਾਈ ਰੱਸੇ ਵਾਲਾ ਤਾਂ ਵੀ ਜਿਹੜਾ ਬੱਝਾ ਪਸ਼ੂ ਕਿਵੇਂ ਆ।
ਹਾਂ ਬਾਈ।
ਇਹਦੀ ਕੀ ਡਿਮਾਂਡ ਲਵਪ੍ਰੀਤ?
ਇਹਦੀ ਡਿਮਾਂਡ 12,500 ਰੁਪਏ।
12,500 ਰੁਪਈਆ। ਲਓ ਵੀ ਸੱਜਣੋ, ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਨਾ ਤੇ ਫਿਰ 15,000 ਦਾ ਤਾਂ ਪਰ ਵੱਛੀ ਮੰਨ ਕੇ ਚੱਲੋ ਮਹੀਨੇ ਦਾ ਦੁੱਧ ਪੀਂਦੀ ਆ।
ਹਾਂਜੀ।
ਜੇ ਆਪਣੇ ਘਰੇ ਆਮ ਗਾਂ ਸੂੰਦੀ ਆ, ਘੱਟੋ ਘੱਟ ਵੀ ਛੱਡ ਕੇ ਤਾਂ। ਤੇ ਬਾਈ ਨੇ ਸਿਰਫ ਹੀ 7 ਮਹੀਨਿਆਂ ਦੀ ਵੱਛੀ, ਚੰਗੇ ਰੰਗ ਬੰਨ ਵਾਲੀ, ਸੋਹਣਾ ਬਾਡੀ ਬਣਤਰ ਹੈ, ਨਸਲ ਕੁਆਲਿਟੀ ਚੰਗੀ ਆ ਤੇ ਸਿਰਫ ਹੀ 12,500 ਰੁਪਈਆ ਤੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। 100 ਕਿਲੋਮੀਟਰ ਦੀ ਪਹੁੰਚ ਫ੍ਰੀ ਆ ਸੱਜਣੋ। ਇਦੂੰ ਅੱਗੇ ਆ ਗਈ ਨੁਗਰੀ।
HF ਦਾ ਇੰਡੈਵਰ ਸੀਮਨ ਆਉਂਦਾ ਸੀ ਬਾਈ, ਉਹ ਸੀਮਨ ਦੀ ਵੱਛੀ ਦੱਸੀ।
ਇੰਡੈਵਰ ਦੀ?
ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਵੱਛੀ ਹੈ ਬਾਈ। ਤੇ ਇਦੂੰ ਅੱਗੇ ਆ ਗਈ ਨੁਗਰੀ ਵਛੇਰੀ ਵਰਗੀ ਚਿੱਟੀ।
ਹਾਂਜੀ।
ਤੇ ਕੰਨਾਂ ਤੇ ਕੰਨ ਬਲੈਕ ਵੇਖਿਓ ਹਨਾ, ਜਿਵੇਂ ਕਿ ਬਿਊਟੀ ਕਿੱਡੀ ਵਧੀਆ ਪ੍ਰਮਾਤਮਾ ਨੇ ਯਾਰ ਬਖਸ਼ੀ, ਗੁਲਾਬੀ ਗੁਲਾਬੀ ਚਮੜੀ ਪਈ ਆ ਵੱਛੀ ਦੀ।
ਗੁਲਾਬੀ ਬਣਾ ਵੇਖ ਦੀਂਦਾ ਵੱਛੀ ਦਾ।
ਕਮਾਲ, ਇਹਦੀ ਕੀ ਡਿਟੇਲ ਆ ਲਵਪ੍ਰੀਤ?
ਮੈਂ ਤੈਨੂੰ ਦੱਸਦਾ ਬੇਅੰਤ, ਜੇ ਆਹੀ ਵੱਛੀ ਆਪਾਂ ਨਾ ਤਾਂ ਅੱਜ ਤਾਈਂ ਕਿਸੇ ਨੂੰ ਗੁੰਮਰਾਹ ਕਰਕੇ ਦਿੱਤੀ ਆ, ਨਾ ਹੀ ਦੇਈਏ। ਇਹਨੂੰ ਗੱਟਾ ਇੱਕ ਕਾਰਗਿਲ ਦਾ ਪਾਇਆ ਹੁੰਦਾ, ਫੇਰ ਸੀ ਇਹ 35,000।
ਗੱਲਾਂ ਹੀ ਹੋਰ ਸੀ।
ਤੇ ਅੱਜ ਇਹਦਾ ਰੇਟ ਆ ਮੁਫਤ ਵਾਲਾ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਸੱਜਣੋ, ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਾਂ ਬਿਲਕੁਲ ਜਾਇਜ਼ ਰੇਟ ਦੀਆਂ ਵੱਛੀਆਂ ਲੈ ਕੇ ਆਏ ਹਾਂ ਅੱਜ, ਤੇ ਵੱਛੀਆਂ ਵੀ ਕੁਆਲਿਟੀ ਵਾਲੀਆਂ, ਏ ਕਲਾਸ ਦੀਆਂ। ਕਮਾਲ ਦੀ ਗੱਲ ਆ, ਰੇਟ ਵੀ ਜੈਨੂਅਨ ਜੇ ਤੇ ਵੱਛੀ ਦੀ ਬਿਊਟੀ ਦੇਖੋ ਜੀ, ਬਿਊਟੀ ਦੇਖੋ ਵੱਛੀ ਦੀ, ਐ ਗੁਲਾਬੀ ਚਮੜੀ ਦੀ ਭਾਅ ਮਾਰਦੀ ਆ। ਵੀਰ ਕਹਿੰਦਾ ਵੀ ਜੇ ਇੱਕ ਗੱਟਾ ਇਹਨੂੰ ਫੀਡ ਦਾ ਪੈ ਜੇ ਤੇ ਵੱਛੀ ਦੀ ਚਮਕ ਦਮਕ ਤੇ ਬਾਡੀ ਵੇਟ ਹੋਰ ਹੀ ਹੋਊਗਾ।
ਆਹ ਚੀਜ਼ ਨੇ ਮੁੱਲ।
ਹਾਂ, ਸਹੀ ਗੱਲ ਆ, ਫੇਸ ਕੁਆਲਿਟੀ ਵੀ ਸੋਹਣੀ ਹੈ ਤੇ ਬਹੁਤ ਚੰਗੀ ਵੱਛੀ ਹੈ ਸੱਜਣੋ। ਥਣ ਚਾਰ ਹੀ ਆ ਬਈ।
ਬਾਈ, ਅਗਲੇ ਦੇ ਘਰ ਤੱਕ ਦੀ ਗਾਰੰਟੀ।
ਚਾਰ ਹੀ ਥਣ ਆ ਸੱਜਣੋ, ਫੋੜ ਸ਼ਾਂਗ ਭੂਰਾ ਨਹੀਂ, ਪਤਲਾ ਮਾਸ ਆ ਬਿਲਕੁਲ ਥੱਲੋਂ ਤੇ ਬਹੁਤ ਸੋਹਣੇ ਅੰਗ ਪੈਰ ਆ ਵੱਛੀ ਤੇ ਚੰਗੀ ਬਾਡੀ ਬਣਤਰ ਆ।
ਦੇਖੀ ਬਾਈ, ਫੇਸਬੁੱਕ ਤੇ ਕਰੀ ਨੱਕ ਗੁਲਾਬੀ।
ਚੰਗੀ ਗਾਂ ਤਿਆਰ ਹੋਊਗੀ, ਜਿਹੜਾ ਭਰਾ ਮੰਨ ਕੇ ਚੱਲੋ ਸੱਜਣੋ ਸਾਂਭ ਲੂਗਾ।
ਬਾਕੀ ਸਿਆਣੀ ਬਾਹਲੀ ਆ ਬੇਅੰਤ।
ਵੱਛੀਆਂ ਚੰਗੀਆਂ। ਤੇ ਵੀਰੇ, ਇਹਦੀ ਕੀ ਡਿਮਾਂਡ ਆ ਫਿਰ?
ਇਹਦੀ ਡਿਮਾਂਡ ਬਾਈ 16,500 ਰੁਪਈਆ।
16,500 ਰੁਪਈਆ। ਲਓ ਵੀ ਸੱਜਣੋ, 4 ਨੰਬਰ ਵਾਲੀ ਨੁਗਰੀ ਹੈ ਵਛੇਰੀ ਵਰਗੀ ਵੱਛੀ, ਸਿਰਫ ਹੀ 16,500 ਰੁਪਈਆ, 100 ਕਿਲੋਮੀਟਰ ਦੀ ਪਹੁੰਚ ਫ੍ਰੀ ਆ ਸੱਜਣੋ। ਬਾਈ ਨੇ ਤਾਂ ਧਮਾਕਾ ਹੀ ਕਰਿਆ ਦੀਵਾਲੀ ਆਉਣ ਤੋਂ ਪਹਿਲਾਂ ਹੀ ਪਟਾਕੇ
ਜਿੱਦੇ ਦੀਵਾਲੀ ਹੋਈ ਬਾਈ, ਸਹੀ ਗੱਲ। ਦੀਵਾਲੀ ਹੋਈ, ਅੱਜ ਹੀ ਆਪਾਂ ਕਹਿ ਦਿੰਨੇ ਆ, ਹਾਂ, ਦੋ ਵੱਛੀਆਂ ਫ੍ਰੀ। ਅੱਛਾ। ਤੇ ਜਿਹੜਾ ਕੋਈ ਸਾਰੀਆਂ ਇਕੱਠੀਆਂ ਖਰੀਦੂਗਾ ਹਨਾ, ਜਿੱਦੇ ਦੀਵਾਲੀ ਹੋਈ ਤੇ ਸਾਰਾ ਪੰਜਾਬ, ਹਰਿਆਣਾ, ਰਾਜਸਥਾਨ ਦਾ ਕਿਰਾਇਆ।
ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ।
ਹਾਂ।
ਤੇ ਜਿਹੜਾ ਮੰਨ ਕੇ ਚੱਲ 8-10 ਨਗ ਬਾਈ ਕੋਲ ਜਿੰਨੇ ਹੋਏ।
ਅੱਠ ਹੋਈਆਂ, ਛੇਆਂ ਦਾ ਮੁੱਲ, ਜੇ 12 ਹੋਈਆਂ ਤੇ 10ਾਂ ਦਾ ਮੁੱਲ।
ਲਓ ਵੀ ਸੱਜਣੋ, ਬਾਈ ਨੇ ਤਾਂ ਦੀਵਾਲੀ ਤੋਂ ਪਹਿਲਾਂ ਹੀ ਚਲਾ ਤੇ ਪਟਾਕੇ। ਬਾਈ ਕਹਿੰਦਾ ਵੀ ਆਪਾਂ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਕਰਾਂਗੇ ਤੇ ਵੱਛੀਆਂ ਵੀ ਗਿਫਟ ਕਰਾਂਗੇ ਭਰਾਵਾਂ ਨੂੰ।
ਤੇ ਹਾਂ, ਜਿਹੜੇ ਦੀਵਾਲੀ ਵਾਲੇ ਦਿਨ ਹੀ ਸਿਰਫ। ਹਾਂ, ਊਂ ਤਾਂ ਬਾਈ ਮਹਿੰਗਾ ਪੈ ਜਾਂਦਾ ਜਲਸਾ, ਫਿਰ ਆਪਦੇ ਪੜਾਕੇ
ਦਾ। ਆਪਾਂ ਇੱਕ ਗੱਲ ਹੋਰ ਆ ਬੇਅੰਤ। ਹਾਂਜੀ। ਆਪਾਂ ਪਰਚੀਆਂ ਪਾਵਾਂਗੇ, ਜਿਹੜੇ ਭਰਾ ਆਪਾਂ ਨੂੰ ਫੋਨ ਲਾਉਣਗੇ, ਲੈ ਵਾਅਦਾ ਕਰਦੇ ਆ
ਜਿਹੜੇ ਆਪਣੇ ਨਾਲ ਜੁੜੇ ਆ ਵੀਰੇ, ਤੇ ਉਹਨਾਂ ਨੂੰ ਆਪਾਂ ਮਾਣ ਤਾਣ
ਬੰਪਰ ਕੱਢਾਂਗੇ, ਕੋਈ ਐ ਨਹੀਂ ਮੈਂ ਕਹਿਣਾ 50 ਦਾ ਕੂਪਨ ਆ ਕੋਈ।
ਤੇ ਜਿਹੜਾ ਦੀਵਾਲੀ ਤੋਂ ਪਹਿਲਾਂ ਆਹ ਦੁਸਹਿਰੇ ਦਾ ਗਿਫਟ, ਇਹਦਾ ਦੱਸ।
ਅੱਜ ਬਈ, ਅੱਜ ਦੁਸਹਿਰੇ ਦਾ ਗਿਫਟ ਅੱਜ।
ਠੀਕ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹਦਾ ਬਾਈ ਮੈਂ
ਬੱਚਾ ਦੇਖੋ ਸੱਜਣੋ ਕਿੱਡਾ ਪਿਆਰਾ, ਵਾਈਟ ਕਲਰ ਦੇ ਵਿੱਚ ਆ ਗਿਆ। ਦੁੱਧ ਚੁੰਘਦਾ ਹੋਊ ਇਹ ਤਾਂ, ਹਨਾ?
ਸਹੀ। ਇਹਦਾ ਮੈਂ ਬਾਹਲਾ ਬਾਈ ਯਾਰ ਐਂ ਆ, ਜੇ ਵਿਕ ਗਈ ਤਾਂ ਠੀਕ ਆ।
ਸਹੀ ਗੱਲ ਆ। ਨਹੀਂ, ਇੱਕ ਤੇਰੇ ਕੋਲੇ ਘਰੇ ਰੱਖੀ ਵੀ ਇਹਦੇ ਨਾਲ ਦੀ, ਹਨਾ?
ਹਾਂ ਬਾਈ।
ਐਂ ਜੋੜੀ ਬਣ ਜੂ ਫਿਰ ਤਾਂ ਨੁਕਰੀਆਂ ਵਛੇਰੀਆਂ ਦੀ, ਪਰ ਬਾਈ ਕਹਿੰਦਾ ਵਪਾਰ ਲੈਣਾ ਸੱਜਣੋ, ਉਹ ਤਾਂ ਗੱਲਾਂ ਵੈਸੇ ਕਰਨੀਆਂ ਹੁੰਦੀਆਂ, ਆਉਂਦੇ ਜਾਂਦੇ ਰਹਿੰਦੇ ਪਸ਼ੂ। ਐਰ ਸ਼ਹਿਰ ਦੇ ਲਾਲ ਰੰਗ ਦੀ ਭਾ ਮਾਰਦੀ ਆ। ਤੇ ਮੇਰਾ ਭਰਾ ਕੋਈ ਐਰ ਸ਼ਹਿਰ ਸਮਝ ਲੈ ਤੇ ਸਮਝ ਲੈ ਕੋਈ HF, ਤੁਹਾਡੇ ਸਾਹਮਣੇ ਆ, ਪਰ ਚੀਜ਼ ਆ ਜਿੰਨੀ ਹੈਗੀ ਆ, A class ਆ। ਹਾਂਜੀ।
ਇੱਕ ਗੱਲ ਹੋਰ ਆ ਬਾਈ, ਉਹਨਾਂ ਨੇ ਮੈਨੂੰ ਦੱਸਿਆ ABS ਦੇ ਹੈਮਰ ਸੀਮਨ ਦੀ। ਉਹ ਕਹਿੰਦੇ ਬਾਈ ਇਹਦੀ ਜਿਹੜੀ ਮਾਂ ਸੀ ਉਹ ਖਣੀ ਸਟੋਕੀ ਦੀ ਦੱਸੀ ਸੀਗੀ।
ਅੱਛਾ, ਵੀ ਜਾਣੀ ਕਿ ਗਾਂਹ ਰਿਕਾਰਡ ਨਾਨੀ ਕਢਾਣੀ ਦਾ ਹੈਗਾ।
ਤੇ ਇਹ ਬਾਈ ਪਤਾ ਕੀ ਚੱਕਰ ਆ, ਉਹਨਾਂ ਦਾ ਮੁੰਡਾ ਉੱਠ ਗਿਆ ਬਾਹਰ ਬਾਈ, ਤੈਨੂੰ ਪਤਾ ਅੱਜ ਕੱਲ੍ਹ ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ।
ਸਹੀ ਗੱਲ ਆ। ਮੇਨ ਡੇਅਰੀ ਫਾਰਮ ਦਾ ਜਿਹੜਾ ਧੰਦਾ, ਇਹ ਲੇਬਰ ਦੇ ਸਿਰ ਤੇ ਹੀ ਹੈ ਨਾ।
ਹਾਂਜੀ, ਹਾਂਜੀ। ਤੇ ਬਾਈ ਕੀ ਹੋਇਆ, ਇਹ ਬੱਚੀ ਦੀ ਉਮਰ ਆ ਬਾਈ 3.5 ਮਹੀਨੇ।
ਠੀਕ ਹੈ।
ਤੇ ਜੇ ਇਹਦੇ ਮੈਂ ਤੈਨੂੰ ਥਣ ਚੈੱਕ ਕਰਾਵਾਂ, ਹੁਣ ਕਈ ਭਰਾ
ਬੱਚੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ। ਮੈਂ ਕਿਹਾ ਕਿਆ ਬਾਤਾਂ ਹੀ ਹੈ ਯਾਰ, ਹੈ ਨਾ? ਸਹੀ ਗੱਲ ਹੈ, ਨਿੱਕਾ ਜਿਹਾ ਬੱਚਾ, ਪਿਆਰਾ ਬੱਚਾ ਸੱਜਣੋ। ਕਿੰਨੀ ਉਮਰ ਦੱਸਿਆ ਇਹਦੀ ਵੀਰੇ?
ਇਹਦੀ 3.5 ਮਹੀਨੇ।
3.5 ਮਹੀਨੇ ਉਮਰ ਆ ਸੱਜਣੋ। ਤੇ ਥਣ ਪੂਰੇ ਗੁਲਾਬੀ ਗੁਲਾਬੀ ਥਣ ਹੈ।
ਮੈਂ ਇੱਕ ਚੀਜ਼ ਹੋਰ ਦੱਸਦਾ ਭਰਾਵਾਂ ਨੂੰ, ਥੋੜ੍ਹੀ ਨਾ ਵੱਛੀ ਦੀ ਸੰਭਾਈ ਨਹੀਂ ਹੋਈ ਬਾਈ।
ਕੇਅਰ ਨਹੀਂ ਹੋਈ ਵੱਛੀ ਦੀ।
ਚਿੱਚੜ ਲੱਗੇ ਵੇ ਆ, ਉਹ ਟਿਕਟ ਹੈ ਜੇ ਆਖੋ ਤਾਂ ਆਪਾਂ ਦਵਾਈ ਲਾ
ਆਪਾਂ ਤਾਂ ਇੱਕ ਗੱਲ ਹੀ ਜਾਣਦੇ ਹਾਂ ਸੱਜਣੋ ਵੀ ਜਿਹੜੇ ਹਿਸਾਬ ਨਾਲ ਵੱਛੀ ਦੀ ਕੁਆਲਿਟੀ ਹੈ, ਵੀ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਹਜੇ ਕੇਅਰ ਦੀ ਲੋੜ ਸੀ।
ਤੇ ਝੋਲੀ ਵੇਖ ਬਾਈ।
ਪੂਰੀ ਇੱਕ ਨੰਬਰ ਆ ਵੀਰੇ। ਥੋੜ੍ਹਾ ਚਿੱਚੜ ਚੁੱਚੜ ਲੱਗੇ ਕਰਕੇ ਜਿਹੜੇ ਭਰਾ ਕੋਲੇ ਸੀਗੀ ਉਹਨਾਂ ਨੇ ਕੇਅਰ ਨਹੀਂ ਕਰੀ, ਹੈ ਨਾ?
ਬਈ ਉਹ ਮੈਨੂੰ ਕਹਿੰਦੇ ਹਨਾ, ਕਹਿੰਦੇ ਬਈ ਜੇ ਆਪਾਂ ਯਾਰ ਪਤਾ ਕੀ ਹੋਇਆ ਵੱਛੀ ਦਾ, ਇਦੂੰ ਪਹਿਲਾਂ ਤਾਂ ਮੈਂ ਇਹਨਾਂ ਨੂੰ ਬਾਹਲਾ ਮੁੱਲ ਲਾਇਆ ਸੀ ਜਿੱਦੇ ਜੰਮੀ ਸੀ, ਤੈਨੂੰ ਪਤਾ ਆਪਾਂ ਮੁੱਢ ਤੋਂ ਹੀ ਸ਼ੌਂਕੀ ਆ ਬਰੀਡਾਂ ਹੈਂ?
ਸਹੀ ਗੱਲ ਆ ਜੀ।
ਉਦਾਂ ਬਈ
ਬਾਕੀ ਪਤਾ ਨਾ ਵੀ ਕਿਹੜੇ ਸੀਮਨ ਦੀ ਇਹ, ਤੁਹਾਨੂੰ ਸਾਰਾ ਰਿਕਾਰਡ ਦਾ ਪਤਾ।
ਤੇ ਬਾਕੀ ਬੇਅੰਤ ਪਤਾ ਕੀ ਚੱਕਰ ਆ ਬਈ, ਅਗਲਾ ਕਹਿ ਦਿੰਦਾ, ਆਹ ਚੀਜ਼ਾਂ ਦਿਖਾਈਂ ਇਹਨੂੰ। ਹੁਣ ਆਏਂ ਆ ਬਈ ਮੈਂ ਇਹਦੇ ਨਾਲ ਖੇਡਾਂ, ਉਹਨਾਂ ਦਾ ਹੀ ਜਵਾਕ ਜਿਹਾ ਖੇਡੀ ਜਾਂਦਾ ਰਹਿੰਦਾ, ਤਾਂਹੀਓ ਇਹਨੂੰ ਬਾਹਲਾ ਲਾਡ ਆ ਬਈ ਮੈਂ ਖੇਡੀ ਜਾਵਾਂ ਇਹਦੇ ਨਾਲ।
ਨਿੱਕਾ ਬੱਚਾ, ਸਹੀ ਗੱਲ ਆ,
ਜੇ ਕਿਸੇ ਨੇ ਜਰਮਨ ਸ਼ੈਫਰਡ ਦਾ ਕਤੂਰਾ ਲੈਂਦਾ ਬਈ, ਹਨਾ, ਆਪਦੇ ਜਵਾਕ ਨੂੰ ਆ ਲੈ ਵੱਛੀ ਲੈ ਦੇ।
ਨਾਲੇ ਗਾਂ ਬਣੂਗੀ, ਨਾਲੇ ਗਾਂ ਘਰੇ ਪਸ਼ੂ ਤੋਰੂਗੀ ਜੇ ਵੱਛੀ ਦੇ ਜੇ ਗਾਂ, ਹੈ ਨਾ?
ਹਾਂਜੀ।
ਤੇ ਵੀਰੇ ਫਿਰ ਇਹਦੀ ਕੀ ਡਿਮਾਂਡ ਆ?
ਹਾਂਜੀ ਇਹਦੀ ਬਈ ਬੇਅੰਤ, ਜੇ ਇਹ ਕੋਈ ਕੱਲੀ ਖਰੀਦਦਾ, ਇਹਦੀ ਡਿਮਾਂਡ ਆ 8000 ਰੁਪਈਆ।
ਠੀਕ ਹੈ ਜੀ।
ਤੇ ਹੁਣ ਆਪਾਂ ਗੱਲ ਆਫਰ ਤੇ ਆਏ ਆ, ਵੱਡੇ
ਆਫਰ ਤੇ ਆ ਗਈ, ਸਹੀ ਗੱਲ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀਡੀਓ ਦੇ ਨਾਲ ਜੁੜੇ ਰਹੋ ਤੇ ਆਫਰ ਦਾ ਤੁਹਾਨੂੰ ਦੱਸਦੇ ਆ ਵੀ ਬਾਈ ਨੇ ਕੀ ਕਰਿਆ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ।
ਜੇ ਆਪਾਂ ਮੁੱਲਾਂ ਤੇ ਆਏ ਹੋ ਬਾਈ ਹੁਣ।
ਹਾਂਜੀ।
ਹੁਣ ਆਪਾਂ ਇਹਨਾਂ ਦੇ ਜੇ ਉਵੇਂ ਮੁੱਲ ਕਰੀਏ ਬਈ, ਹਨਾ, ਉਵੇਂ ਮੁੱਲ ਵੱਧ ਦਾ ਵੱਧ। ਜੇ ਚਾਰਾਂ ਦੀ ਆਪਾਂ ਪਹੁੰਚ ਆ ਜਿਹੜੀ, 64,000 ਰੁਪਏ 'ਚ ਪਹੁੰਚ ਕਰ ਦਾਂਗੇ, ਸਾਰੇ ਪੰਜਾਬ ਦਾ ਕਿਰਾਇਆ ਫ੍ਰੀ।
ਚਾਰਾਂ ਵੱਛੀਆਂ ਦੀ?
ਹਾਂ। ਹਾਂ। ਅੱਧਾ ਰਾਜਸਥਾਨ, ਅੱਧਾ ਹਰਿਆਣਾ ਬਾਈ।
ਠੀਕ ਹੈ।
ਠੀਕ ਆ, ਐਂ ਨਹੀਂ ਵੀ ਇਹ ਛਿੱਤਰ ਕੰਨੀਆਂ ਆਈਆਂ ਹੋਣਗੀਆਂ ਤੇ ਅਗਲੇ ਜਾ ਕੇ
ਕੁਆਲਿਟੀ ਆ, ਹਾਂ, ਸਹੀ ਗੱਲ ਆ।
ਤੇ ਪਤਾ ਕੀ ਚੱਕਰ ਆ, ਤੇ ਆਪਾਂ ਇਹ ਚਾਰਾਂ ਵੱਛੀਆਂ ਦਾ ਮੁੱਲ ਕੀਤਾ ਤੇ ਉਹ ਤੋਹਫਾ ਫ੍ਰੀ ਚ।
ਜੇ ਕੋਈ ਚਾਰੇ ਨਗ ਸੱਜਣੋ ਇਕੱਠੇ ਖਰੀਦਦਾ ਤੇ ਉਹ ਬਾਈ ਕਹਿੰਦਾ ਵੀ ਜਿਹੜਾ ਛੋਟਾ ਬੱਚਾ, ਛੋਟਾ ਕਾਫ ਹੈ, ਉਹ ਆਪਾਂ ਫ੍ਰੀ ਗਿਫਟ ਕਰਾਂਗੇ। ਤੇ ਬਹੁਤ ਸੋਹਣੀ ਵੱਛੀ ਆ, ਐਂ ਨਹੀਂ ਕੋਈ ਜੇ ਗੱਲ ਗਿਫਟ ਤੇ ਆ ਗਈ, ਉਹ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਸੱਜਣੋ। ਤੇ ਪਰ ਵੱਛੀ ਕੁਆਲਿਟੀ ਵਾਲੀ ਆ।
ਅੱਜ ਮੈਂ ਵਾਅਦਾ ਕਰਦਾ, ਹਾਂ, ਅੱਜ ਤੋਂ 2 ਮਹੀਨੇ ਨੂੰ ਬੰਦਾ ਵੱਛੀ ਵੇਚ ਲੇ, 15,000 ਦਾ ਗਾਹਕ।
15,000 ਦੀ।
ਆ ਕੈਮਰੇ ਤੇ ਕਲਿੱਪ ਕੱਟ ਲੇ ਆਪਣੀ।
ਸਹੀ ਗੱਲ ਆ। ਹਾਂ। ਕਿਉਂ ਸੇ ਗੱਲ ਤਾਂ ਵੀਰੇ ਕੇਅਰ ਤੇ ਖੜਦੀ ਆ ਵੀ ਜੇ ਸਾਂਭੇ ਹੀ ਨਾ ਇਹਨੂੰ ਯਾਰ ਬੱਚੇ, ਹਨਾ।
ਜੇ ਕੋਈ ਕੱਲੀ ਕੱਲੀ ਲੈਣਾ ਚਾਹੁੰਦਾ, ਉਹ ਆਪਾਂ ਉਹੋ ਜਿਹਾ ਮੁੱਲ ਦੱਸਤਾ, ਉਹ
ਠੀਕ, ਹਾਂ, ਉਹ ਉਹੋ ਜਿਹੀ ਗੱਲਬਾਤ ਅਗਲਾ ਕਰ ਲੂ ਜੇ ਕਿਸੇ ਨੇ ਇੱਕ ਜਾਂ ਦੋ ਲੈਣੀਆਂ।
ਇਹ ਚਿੱਚੜ ਜ਼ਰੂਰ ਲੱਗਿਆ, ਆਪਾਂ ਦੱਸਣ ਦੇ ਨੇ, ਪਰ ਆਹ ਚੀਜ਼ਾਂ ਨਹੀਂ ਲੱਗਦੀਆਂ, ਵੇਖ ਬੱਚੇ ਨੂੰ।
ਥਣ ਕੱਲਾ ਕੱਲਾ ਥਣ ਹੈ ਨਾ, ਕੇਅਰ ਨਹੀਂ ਨਾ ਕਰੀ ਕਿਸੇ ਭਰਾ ਨੇ ਯਾਰ। ਜਿਹੜਾ ਵੀ ਭਰਾ ਸੱਜਣੋ ਲੈ ਕੇ ਜਾਊਗਾ ਤੇ ਕੇਅਰ ਕਰ ਲਿਓ, ਵੱਛੀ ਪੂਰੀ ਟੌਪ ਦੀ ਆ, ਬਰੀਡ ਚੰਗੀ ਆ, ਪਰ ਥੋੜ੍ਹੀ ਸੰਭਾਈ ਦਾ ਮੁੱਲ ਪੈਂਦਾ, ਗੱਲ ਆ ਕੇ ਸੰਭਾਈ ਦੀ ਖੜ ਜਾਂਦੀ ਆ।
ਕੱਲੀ ਕੱਲੀ ਦਾ ਆਪਾਂ ਮੁੱਲ ਦੱਸਿਆ।
ਜਿਹੜਾ ਇਹ ਪਸ਼ੂਆਂ ਦਾ ਕੰਮ ਹੁੰਦਾ ਨਾ ਸੱਜਣੋ, ਇਹ ਹੁੰਦਾ ਜੀ ਸ਼ੌਂਕ ਦੇ ਨਾਲ। ਜਿਹੜੇ ਭਰਾ ਨੂੰ ਸ਼ੌਂਕ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜੇ ਭਰਾ ਨੂੰ ਪਸ਼ੂਆਂ ਦਾ ਪੈ ਗਿਆ ਸ਼ੌਂਕ, ਫਿਰ ਤਾਂ ਇਹ ਕੀੜਾ ਨਾ ਨਿਕਲੇ ਸਾਰੀ ਉਮਰ ਤੇ ਨਾ ਨਿਕਲਦਾ ਦੇਖਿਆ ਕਿਸੇ ਦਾ, ਕਿਉਂ ਬਈ?
ਹਾਂਜੀ।
ਤੇ ਸ਼ੌਂਕੀ ਬੰਦਾ ਫਿਰ ਪਸ਼ੂ ਨੂੰ ਚੰਗਾ ਸਾਂਭਦਾ। ਤੇ ਜਿਹੜੇ ਭਰਾਵਾਂ ਦੀ ਮੰਨ ਕੇ ਚਲੋ ਹੋਰ ਜੌਬ ਵਗੈਰਾ ਕੰਮ ਧੰਦਾ ਕਰਦੇ ਆ, ਪਸ਼ੂ ਉੱਥੇ ਫਿਰ ਖੜੇ ਸੱਜਣੋ, ਫਿਰ ਉਹ ਗੱਲ ਨਹੀਂ ਬਣਦੀ ਜਿਹੜੀ ਪਸ਼ੂ ਨੂੰ ਸੰਭਾਲ ਚਾਹੀਦੀ। ਦੇਖੋ ਜੀ, ਨਗੀਨੇ ਅੱਜ ਦੀ ਵੀਡੀਓ ਦੇ ਵਿੱਚ ਪੂਰੇ ਟੌਪ ਦੇ, ਰੇਟ ਆਪਾਂ ਵੀਡੀਓ ਦੇ ਵਿੱਚ ਕਰਾਤੇ ਜੀ, ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕੋਈ ਚਾਰੇ ਨਗ ਇਕੱਠੇ 64,000 ਚ ਖਰੀਦਦਾ ਤੇ ਇੱਕ ਨਗੀਨਾ ਬੱਚਾ ਛੋਟਾ ਕਾਫ ਫ੍ਰੀ ਦਿੱਤਾ ਜਾਣਾ ਵੀਰ ਵੱਲੋਂ। ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਜਿਹੜਾ ਵੀ ਪਸ਼ੂ ਨਗ ਤੁਹਾਡੇ ਫਿੱਟ ਹੋਇਆ, ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਆ। ਆਪਣਾ ਕੰਮ ਆ ਪਸ਼ੂ ਨੂੰ ਹਰੇਕ ਐਂਗਲ ਤੋਂ ਚਾਰ ਚੁਫੇਰਾ ਵੀਡੀਓ ਵਿਖਾਉਣੀ ਟਿਕਾ ਕੇ, ਹੈਨਾ। ਤੇ ਵੀਡੀਓ ਆਪਣੀ ਤਾਂ ਸਮਝ 17-18 ਮਿੰਟਾਂ ਦੀ ਵੀਡੀਓ ਬਣ ਗਈ ਚਾਰ ਵੱਛੀਆਂ ਦੇ ਉੱਤੇ। ਕਈ ਭਰਾਵਾਂ ਦੇ ਸਵਾਲ ਆਉਂਦੇ ਆ ਵੀਰੇ ਵੀ ਯਾਰ ਤੁਸੀਂ ਵੀਡੀਓ 17 ਮਿੰਟਾਂ ਦੀ ਤਿੰਨ ਵੱਛੀਆਂ ਤੇ, ਉਸ ਗੱਲ ਦਾ ਕੀ ਹੱਲ ਕਰੀਏ ਵੱਡੇ ਵੀਰ?
ਇਹ ਉਹ ਭਰਾਵਾਂ ਦੇ ਸਵਾਲ ਆ ਜਿਨ੍ਹਾਂ ਨੇ ਬਈ ਦੁੱਧ ਲੈਣਾ 60 ਰੁਪਏ ਕਿਲੋ।
ਸਹੀ ਗੱਲ।
ਠੀਕ ਆ। ਹਾਂ। ਤੇ ਉਹ ਚ ਐਂ ਨਹੀਂ ਪਤਾ ਗੋਹੇ ਵਾਲੀ ਲੱਤ
ਨਾ ਬੱਕਰੀ ਦਾ ਪਤਾ, ਨਾ ਵੱਛੀ ਦਾ ਪਤਾ ਵੀ ਕਿਹੜੀ ਆ।
ਬਾਈ, ਆਪਾਂ ਵੀ ਡੇਅਰੀ ਚ ਪਾ ਕੇ ਆਉਣਾ ਦੁੱਧ, ਸਾਡੀ ਆਪਦੀ ਡੇਅਰੀ।
ਸਹੀ ਗੱਲ ਆ।
ਹੁਣ ਉਹ ਸਾਡੇ ਤਾਏ ਕਿਆਂ ਨੂੰ ਆ ਗਈ। ਸਾਨੂੰ ਸਾਰਾ ਕੁਝ ਪਤਾ, ਵਿੱਚ ਹੀ ਲੋਕਾਂ ਦੀਆਂ ਛਿੱਦੀਆਂ ਫਿਰਦੀਆਂ ਵਿੱਚੇ ਮੱਖੀਆਂ ਆਉਣਗੀਆਂ, ਵਿੱਚੇ ਗੋਹਾ ਆਊਗਾ।
ਸਹੀ ਗੱਲ ਆ ਬਾਈ, ਹਾਂ। ਸਹੀ ਗੱਲ ਆ। ਜੇ ਆਪਾਂ ਮੰਨ ਕੇ ਚੱਲੋ ਵੀ ਟਿਕਾ ਕੇ ਦਿਖਾਵਾਂਗੇ, ਉਹ ਇਸ ਗੱਲ ਦਾ ਲੈਣ ਵਾਲੇ ਕਸਟਮਰ ਗਾਹਕ ਦਾ ਫਾਇਦਾ ਕਿ ਇਹ ਪਸ਼ੂ ਦਾ ਹਰੇਕ ਕੁਆਲਿਟੀ, ਹਰੇਕ ਪੱਖ ਪਸ਼ੂ ਦਾ ਵੇਖਿਆ ਜਾਂਦਾ। ਜੇ 2-4 ਮਿੰਟ ਦੀ ਵੀਡੀਓ ਵਿਖਾਈਏ, ਜੇ ਐਵੇਂ ਭੱਜ ਕੇ ਜੇ ਉੱਧਰ ਹੋ ਜਾ, ਭੱਜ ਕੇ ਉੱਧਰ ਹੋ ਜਾ, ਉਹਦਾ ਕੀ ਅਸਰ ਆ ਵੀਰੇ ਯਾਰ?
ਮੈਂ ਤੈਨੂੰ ਦੱਸਦਾ।
ਫਿਰ ਤਾਂ ਹੀ ਤਾਂ ਠੱਗੀਆਂ ਦਾ ਸ਼ਿਕਾਰ ਲੋਕ ਆਪ ਹੁੰਦੇ ਆ ਵੀਰੇ।
ਕੈਮਰੇ ਤੇ ਨਹੀਂ ਮੈਂ ਕਿਸੇ ਦਾ ਨਾਂ ਲੈਂਦਾ। ਇੰਨੇ ਭਰਾਵਾਂ ਦੇ ਫੋਨ ਆਉਂਦੇ, ਕਹਿੰਦੇ ਸਾਡੇ ਨਾਲ ਬਈ ਇੱਥੋਂ ਠੱਗੀ ਵੱਜ ਗਈ। ਜਦੋਂ ਅਗਲਾ ਰੇਟ ਜੇ ਮਗਰ ਜਾਂਦਾ ਨਾ ਅਗਲਾ ਬਈ, ਤੇ ਉਦੋਂ ਠੱਗੀ ਵੱਜੂ।
ਆਪਾਂ ਇਹ ਗੱਲ ਕਹਿੰਦੇ ਸੱਜਣੋ, ਕੋਈ ਇਕੱਲਾ ਰੇਟ ਨਾ ਦੇਖਿਆ ਕਰੋ। ਹਰੇਕ ਚੀਜ਼ ਅੱਜ ਕੱਲ੍ਹ ਸਮਾਂ ਜਿਹੜਾ ਬਹੁਤ
ਜੇ ਉਹੋ ਜਿਹੇ ਬੰਦੇ ਕੋਲੇ ਹੋਵੇ, ਮੈਂ ਬਾਹਲਾ ਨਹੀਂ ਕਹਿੰਦਾ, 25 ਤੋਂ 30,000।
30,000 ਦੀ ਆ, ਬਹੁਤ ਕੁਆਲਿਟੀ ਵਾਲੇ ਨਗ ਆ ਸੱਜਣੋ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਸੱਜਣੋ, ਤੇ ਆਪਦੀ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਵੀ ਵੀਰ ਦੇ ਨੁਕਰੀਆਂ ਵਛੇਰੀਆਂ ਫਿੱਟ ਹੋਈਆਂ ਤੇ ਗੱਲਬਾਤ ਤੁਸੀਂ ਕਰ ਲਿਓ ਜੀ, ਸੰਪਰਕ ਬਣਾ ਲਿਓ, ਲੁੱਟ ਲਓ ਮੇਲਾ। ਬਹੁਤ ਭਾਅ ਬਿਲਕੁਲ ਜੈਨੂਅਨ ਜੇ। ਤੇ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਜੇ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਕੇ ਜਾਇਓ ਸੱਜਣੋ।
ਬਾਕੀ ਧੰਨਵਾਦ। ਬੇਅੰਤ, ਅਲੱਗ ਤੋਂ ਵੀਡੀਓ ਨਹੀਂ ਪੈਣੀ ਬਾਈ।
ਠੀਕ ਹੈ ਜੀ।
ਸਾਰੇ ਭਰਾਵਾਂ ਨੂੰ ਬੇਨਤੀ ਆ, ਤੇ ਜੇ ਆਪਾਂ ਤੋਂ ਰਾਜਸਥਾਨ ਜਾਂ ਹਰਿਆਣੇ ਦਾ ਬੰਦਾ ਖਰੀਦਦਾ, ਆਪਾਂ ਅੱਗੇ ਵੀ ਦੱਸਦੇ ਹੁੰਨੇ ਆ, ਇੱਕ ਤਾਂ ਟੈਕਸ ਅਗਲੇ ਨੂੰ ਪੈਣਾ, ਠੀਕ ਆ। ਰਾਜਸਥਾਨ ਦਾ 1000 ਰੁਪਈਆ, ਹਰਿਆਣੇ ਦਾ ਵੀ 1000 ਕੁ ਰੁਪਈਆ ਹੀ ਆ, ਠੀਕ ਆ। ਉਹ
ਜਿਹੜਾ ਪੇਪਰ ਖਰਚਾ ਮੰਨ ਕੇ ਚੱਲੋ, ਉਹ ਵੀਰੇ ਅਗਲੇ ਦਾ।
ਨਹੀਂ, ਹੋਰ ਕੋਈ ਖਰਚਾ ਨਹੀਂ ਲੈਣਾ।
ਵੀ ਚਲ ਹੋ
ਬਈ ਜਿਹੜਾ ਆਪਣੇ ਡੇਅਰੀ ਫਾਰਮ ਦਾ ਬਿੱਲ ਕੱਟਿਆ, ਇਹ ਜੀ ਤੁਹਾਡਾ ਬਿੱਲ ਕੱਟਤਾ, ਇਹਦਾ 1000 ਦੇ ਦਿਓ, ਇਹਦਾ 1500 ਦੇ ਦਿਓ, ਉਹ ਕੋਈ
ਨਹੀਂ, ਉਸ ਗੱਲਾਂ 'ਚ ਤਾਂ ਮੰਨ ਕੇ ਚੱਲੋ ਅਗਲੇ ਦੀ ਬਚਤ ਹੈ।
ਹਾਂਜੀ, ਹਾਂ।
ਪਰ ਐਵੇਂ ਵੀ ਜਿਹੜਾ ਮੇਨ ਖਰਚਾ ਕੋਈ ਸਰਕਾਰੀ ਪਰਚੀ ਹੈ, ਹੈ ਨਾ, ਉਹ
ਜੇ ਰਾਹ 'ਚ ਬਈ ਜਿਵੇਂ ਆਪਾਂ ਡੱਬਵਾਲੀ ਵੇਚਦੇ ਨੇ, ਉਧਰ ਕਈ ਵਾਰੀ ਲਿਖਾਈ ਵਾਲੇ ਬਹਿ ਜਾਂਦੇ ਆ ਬਈ, ਉਹ ਪਰਚੀ ਕੱਢਦੇ ਆ, ਉਹ ਅਗਲੇ ਨੂੰ ਪਰਚੀ ਦੇ ਦਿਖਾਈ, ਫੇਰ ਤੁਸੀਂ ਗੱਡੀ ਵਾਲੇ ਨੂੰ ਪੈਸੇ ਦੇਣੇ, ਨਹੀਂ ਤਾਂ ਨਹੀਂ ਦੇਣੇ।
ਸਹੀ ਗੱਲ ਹੈ ਜੀ।
ਹਾਂਜੀ।
ਠੀਕ ਹੈ ਜੀ ਸੱਜਣੋ, ਬਾਕੀ ਬਾਈ ਦੀਆਂ ਗੱਲਾਂ ਬਾਤਾਂ ਸਾਰੀਆਂ ਦੱਸਤੀਆਂ। ਤੇ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਕੀ ਬੇਅੰਤ ਤੋਹਫੇ ਆ ਬਾਈ, ਤੋਹਫੇ।
ਬਾਈ ਤੋਹਫੇ, ਜਮਾਂ ਤੋਹਫੇ, ਲੁੱਟ ਲਓ ਮੇਲਾ।
ਮਾੜੀ ਜਿਹੀ ਗੱਲ ਹੋਰ ਸੁਣ ਲਓ ਬਾਈ, ਆਪਾਂ ਨਾ ਹੈਂ, ਚੱਲ ਕੋਈ ਨਾ ਯਾਰ, ਆਏਂ ਆ ਮਹਾਰਾਜ ਜਦੋਂ ਆਪਾਂ ਨੂੰ ਦਿੰਦਾ ਹਨਾ, ਆਪਾਂ ਅੱਜ ਲੋਕਾਂ ਦੇ ਆਪਾਂ ਚਾਅ ਪੂਰੇ ਕਰਾਂਗੇ। ਅਗਲਾ ਆਪਾਂ ਨਾ ਕੀ ਕਰਾਂਗੇ, ਬਾਬਾ ਸੁੱਖ ਰੱਖੇ, ਜਿੱਦੇ ਦੀਵਾਲੀ 'ਚ ਰਹਿ ਗਿਆ ਹਫਤਾ, ਆਪਾਂ ਕੋਈ ਆਏਂ ਨਹੀਂ ਬਈ ਜਿਵੇਂ ਲੋਕ ਕਰਦੇ, ਆਪਾਂ 500 ਦੇ ਕੂਪਨ।
ਆਪਣਾ ਮੰਨ ਕੇ ਚੱਲੋ ਵੀਰੇ, ਆਪਣਾ ਇਹ ਹੰਕਾਰ ਨਹੀਂ, ਆਪਾਂ ਨੂੰ ਆਪਣਾ ਪਿਆਰ ਹੈ।
ਯਾਰ ਪਤਾ ਕੀ ਚੱਕਰ ਆ?
ਕਈ ਵੀਰ ਕਹਿ ਦਿੰਦੇ ਆ ਯਾਰ ਹੰਕਾਰ ਆ ਫਿਰਦਾ, ਇਹ ਹੰਕਾਰ ਨਹੀਂ ਸੱਜਣੋ, ਤੁਹਾਡਾ ਪਿਆਰ ਆ, ਤੁਹਾਡਾ ਹੀ ਪਿਆਰ ਆ ਇਹ।
ਡੇਰਾ ਭੋਰੇ ਵਾਲਾ ਮੱਥੇ ਲੱਗਦਾ ਯਾਰ।
ਸਹੀ ਗੱਲ।
ਆਪਣਾ ਡਰ ਕੇ ਗੱਲ ਕਰਦੇ ਆ ਬੇਅੰਤ, ਇੰਨਾ ਭਰਾਵਾਂ ਦਾ ਪਿਆਰ ਆ ਯਾਰ।
ਸਹੀ ਗੱਲ ਆ।
ਆਪਾਂ ਤੋਂ ਮਾਲ ਹੀ ਨਹੀਂ ਪੂਰਾ।
ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਭਰਾ ਆਪਣੀ ਸਪੋਰਟ ਕਰਦੇ ਆ ਜੀ।
ਜਿੱਦੇ ਦੀਵਾਲੀ ਆ ਗਈ, ਆਪਾਂ ਰੱਬ ਤੋਂ ਡਰ ਕੇ ਗੱਲ ਕਰਦੇ ਆ ਬਾਈ।
ਇੱਕ ਗੱਲ ਹੋਰ ਆ ਵੀਰੇ, ਤੁਹਾਡਾ ਨੰਬਰ ਸਕਰੀਨ ਦੇ ਉੱਤੇ ਚੱਲਦਾ।
ਹਾਂਜੀ।
ਤੁਹਾਡਾ ਕੰਮ ਮੇਨ ਮੰਨ ਕੇ ਚੱਲੋ ਪਸ਼ੂਆਂ ਦਾ, ਕੁੱਲ ਚੀਜ਼ ਦਾ ਆਪਾਂ ਨੂੰ ਰਗ ਰਗ ਦਾ ਪਤਾ ਹੈ ਨਾ।
ਹਾਂਜੀ, ਹਾਂਜੀ।
ਜਿਹੜੇ ਬੰਦੇ ਨੂੰ ਮੰਨ ਕੇ ਚੱਲੋ ਵੀ ਪਤਾ ਨਹੀਂ ਇਹ ਬੱਕਰੀ ਹੈ ਕਿ ਵੱਛੀ ਆ, ਉਹ ਅੱਜ ਕੱਲ੍ਹ ਕਰਦੇ ਡਾਕਟਰੀਆਂ। ਪਰ ਵੀ ਮੇਰੇ ਵੱਲੋਂ ਇਹ ਤੁਹਾਨੂੰ ਬੇਨਤੀ ਆ ਵੀ ਜਿਹੜਾ ਵੀਰ ਕੋਈ ਨਵਾਂ ਭਰਾ, ਅਣਜਾਣ ਵੀ ਬੰਦਾ ਮੰਨ ਕੇ ਚੱਲੋ ਕੋਈ ਵੀ ਆ, ਉਹ ਪਸ਼ੂ ਖਰੀਦਣਾ ਚਾਹੁੰਦਾ ਤੇ ਤੁਹਾਡੇ ਨਾਲ ਗੱਲਬਾਤ ਕਰ ਸਕਦਾ, ਤੁਸੀਂ ਸਲਾਹ ਦੇ ਸਕਦੇ ਆ।
ਆਪਾਂ ਨੂੰ ਭਾਵੇਂ ਅਗਲਾ ਬਸ 10 ਵਜੇ ਤੋਂ ਬਾਅਦ ਨਾ ਫੋਨ ਲਾਵੇ।
ਠੀਕ ਹੈ।
ਨਹੀਂ ਮੈਂ ਨਾ ਯਾਰ ਪਤਾ ਕੀ ਚੱਕਰ ਹੈ,
ਕਿਸੇ ਵੀਰ ਦਾ ਫਾਇਦਾ ਹੋ ਜੇ ਚੰਗਾ, ਕਿਉਂਕਿ ਅੱਜ ਕੱਲ੍ਹ ਠੱਗੀਆਂ ਧੋਖੇ ਬਹੁਤ ਆ।
ਰਾਜੀ ਨਹੀਂ। ਜੇ ਕਈ ਵਾਰੀ ਪਤਾ ਕੀ ਹੁੰਦਾ ਬਈ, ਅੱਜ ਕੱਲ੍ਹ ਤੁਹਾਨੂੰ ਪਤਾ ਬਈ ਹਨਾ, ਪਿੰਡਾਂ 'ਚ ਬਈ ਵੱਛੀ ਦਾ ਨਹੀਂ ਰੇਟ ਚੱਕਦੇ ਲੋਕ ਹਨਾ, ਤੇ ਉਹੋ ਜਿਹੇ ਭਰਾਵਾਂ ਨੂੰ ਆਪਾਂ ਇਹ ਕਹਿੰਦੇ ਆ ਬਈ ਤੁਹਾਡਾ ਨੰਬਰ ਲਾਓ ਤੇ ਤੁਹਾਨੂੰ ਫੋਨ ਲਾਓ ਤੇ ਵੀਡੀਓ ਪਾਓ, ਤੁਹਾਡੇ ਵੀ 4 ਰੁਪਈਏ ਵੱਟੇ ਕਿਉਂਕਿ ਜੇ ਆਪਾਂ ਪਿੰਡਾਂ 'ਚ ਪਤਾ ਬਈ ਕੀ ਚੱਕਰ ਆ, ਹੈਂ, ਦਲਾਲ ਲੈ ਜਾਂਦੇ ਆ ਵਪਾਰੀਆਂ ਨੂੰ, ਪਹਿਲਾਂ ਤਾਂ ਦਲਾਲਾਂ ਦਾ ਨਹੀਂ ਢਿੱਡ ਭਰਦਾ ਤੇ ਮੁੜ ਕੇ ਟਿਚਰਾਈਆਂ ਕਰੀ ਜਾਂਦੇ ਆ, ਉਹ 'ਚ ਤੁਹਾਡਾ ਫਾਇਦਾ।
ਸਹੀ ਗੱਲ ਹੈ, ਇਹ ਤਾਂ ਹੈ। ਸਹੀ ਗੱਲ ਆ ਬਾਈ, ਇਹ ਤਾਂ ਸਹੀ ਗੱਲ ਹੈ ਜੀ।
ਤੇ ਦੋ ਨੰਬਰ ਤੇ ਜਿਹੜੀ ਆਪਣੀ ਗੱਲ ਵਿੱਚ ਰਹਿ ਗਈ, ਆਪਾਂ ਬਾਬਾ ਸੁੱਖ ਰੱਖੇ ਦੀਵਾਲੀ ਵਾਲੇ ਦਿਨ ਆਪਾਂ ਆਫਰ ਕੱਢਾਂਗੇ। ਐ ਨਹੀਂ ਬਈ ਕੋਈ 5 ਰੁਪਈਏ ਵੀ ਨਹੀਂ ਲੈਣੇ। ਦੋ ਵੱਛੀਆਂ ਆਪਾਂ ਉਹ ਲਿਖਤੀ ਰੂਪ ਚ ਐ ਪਰਚੀਆਂ ਪਾਵਾਂਗੇ, ਠੀਕ ਆ? ਬੰਦੇ ਆਪਾਂ ਨੂੰ ਐ ਬਈ ਫੋਨ ਲਾ ਲੈਣ ਬਈ ਐ ਜਿਹੜੇ ਬਈ ਗਰੀਬ ਬੰਦੇ ਵਿਚਾਰੇ ਚਾਅ ਨਾ ਪਾ ਦੇਣੇ, ਤੇ ਜੇ ਕੋਈ ਵੇਚਣ ਵਾਲਾ ਹੋਇਆ ਉਹਨੂੰ ਨਹੀਂ, ਉਹਨੂੰ ਫਿਰ ਡਾਂਗ ਵੀ ਖੜਕੂਗੀ।
ਹਾਂ, ਜਿਹਨੇ ਘਰੇ ਰੱਖਣੀ ਆ ਉਹ ਵੀਰ ਪਰਚੀ ਪਾ ਸਕਦਾ ਆ ਕੇ, ਹਨਾ?
ਹਾਂ ਹਾਂ, ਤੇ ਹਾਂ, ਉਹਨੂੰ ਪਰਚੀ ਪਾ ਲੇ ਤੇ ਫ੍ਰੀ ਚ ਵੱਛੀਆਂ ਦੇਵਾਂਗੇ ਤੇ ਕੂਪਨ ਕਾਪਨ ਦਾ ਕੋਈ ਰੁਪਈਆ ਨਹੀਂ।
ਠੀਕ ਆ। ਲਓ ਵੀ ਸੱਜਣੋ, ਬਾਈ ਨੇ ਪੂਰੇ ਵਧੀਆ ਆਫਰ ਕਰੇ ਆ।
ਹਾਂ।
ਪ੍ਰਮਾਤਮਾ ਬਾਈ ਨੂੰ ਚੜ੍ਹਦੀ ਕਲਾ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।